ਜ਼ਿਲ੍ਹਾ ਪੁਲਿਸ ਸੰਗਰੂਰ ਵੱਲੋਂ ਮਾੜੀ ਅਨਸੁਰਖਲਾ ਖਿਲਾਫ ਚਲਾਈ ਗਈ ਮੁਹਿੰਮ ਤਹਿਤ ਕਾਰਵਾਈ ਕਰਦੇ ਹੋਏ ਉਸ ਸਮੇਂ ਵੱਡੀ ਕਾਮਯਾਬੀ ਮਿਲੀ ਜਦੋਂ ਸਵਿਫਟ ਕਾਰ ਦੇ ਵਿੱਚ ਸਵਾਰ ਹੋ ਕੇ ਪੰਜਾਬ ਦੇ ਕਰੀਬ ਦਰਜਨ ਜ਼ਿਲ੍ਹਿਆਂ ਦੇ ਵਿੱਚ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਗਿਰੋਹ ਨੂੰ ਕਾਬੂ ਕੀਤਾ ਗਿਆ। ਉਹਨਾਂ ਕੋਲੋਂ ਦੂ ਚਿੱਟੇ ਰੰਗ ਦੀਆਂ ਸਵਿਫਟ ਗੱਡੀਆਂ, 70 ਕਿਲੋ ਭਾਰਤੀ ਕਰੰਸੀ ਦੇ ਸਿੱਕੇ, ਚੋਰੀ ਸਮੇ ਵਰਤੇ ਗਏ ਔਜ਼ਾਰ ਅਤੇ ਜਾਲੀ ਨੰਬਰ ਪਲੇਟਾਂ ਬਰਾਮਦ ਕੀਤੀਆਂ ਗਿਆ। ਇਸ ਸਬੰਧ ਵਿੱਚ ਜਾਣਕਾਰੀ ਦਿੰਦਿਆਂ ਹੋਇਆਂ ਅਧਿਕਾਰੀਆਂ ਵੱਲੋਂ ਦੱਸਿਆ ਗਿਆ ਹੈ ਕਿ ਪਿਛਲੇ ਸਮੇਂ ਦੌਰਾਨ ਨਿਸ਼ਵਿਫਟ ਕਾਰ ਚੋਰ ਗਿਰੋਹ ਨੇ ਪੰਜਾਬ ਦੇ ਜ਼ਿਲ੍ਹਾ ਸੰਡੂਰ, ਪਟਿਆਲਾ, ਬਠਿੰਡਾ, ਬਰਨਾਲਾ, ਮਲੇਰਕੋਟਲਾ, ਖੰਨਾ, ਫਤਿੱਗੜ ਸਾਹਿਬ, ਰੂਪਨਗਰ, ਨਵਾਂਸ਼ਹਿਰ, ਹੁਸ਼ਿਆਰਪੁਰ, ਕਪੂਰਥਲਾ ਸਣੇ ਖੋੜ ਜਿਲ੍ਹਾ ਦੀਆਂ ਦੁਕਾਨਾਂ ਤੇ ਸ਼ਟਰ ਤੋੜ ਕੇ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਹੈ ਉਹਨਾਂ ਦੱਸਿਆ ਹੈ ਕਿ ਇਹਨਾਂ ਗਿਰੋਹ ਨੂੰ ਕਾਬੂ ਕਰਨ ਦੇ ਲਈ ਪੁਲਿਸ ਵੱਲੋਂ ਵੱਖ-ਵੱਖ ਟੀਮਾਂ ਤਿਆਰ ਕੀਤੀਆਂ ਗਈਆਂ ਜਿਸ ਤੋਂ ਬਾਅਦ ਦੇ ਵਿੱਚ ਇਹਨਾਂ ਨੂੰ ਕਾਬੂ ਕੀਤਾ ਗਿਆ ਇਸ ਮਾਮਲੇ ਨੂੰ ਲੈ ਕੇ ਪੁਲਿਸ ਵੱਲੋਂ ਹੋਰ ਵੀ ਵੱਡੇ ਖੁਲਾਸੇ ਕੀਤੇ ਗਏ ਨੇ ਕੀ ਕੁਝ ਕਿਹਾ ਪੁਲਿਸ ਅਧਿਕਾਰੀ ਨੇ ਸੁਣ ਲੈਣੇ ਆ ਇਹ ਬੰਦੇ ਕੀ ਕਰਦੇ ਸੀ ਇਹ ਸ਼ਟਰ ਤੋੜਦੇ ਸੀ ਛੱਡ ਤੋੜ ਕੇ ਅੰਦਰੋਂ ਦੁਕਾਨਾਂ ਦੇ ਵਿੱਚੋਂ ਕੀਮਤੀ ਸਮਾਨ ਕਰ ਦਿੰਦੇ ਸੀ ਜਿਹੜਾ ਕੋ ਪੈਸਾ ਪਿਆ ਹੁੰਦਾ ਸੀ ਉਹ ਵੀ ਕਰ ਦਿੰਦੇ ਸੀ ਇਹਨਾਂ ਦਾ ਮੇਨ ਸਰਗਣਾ ਜਿਹੜਾ ਹੈਗਾ ਇਕ ਰਵੀ ਕੁਮਾਰ ਰੋਹਲਪੁਰ ਦਾ ਇਹ ਟੋਟਲੀ ਚਾਰ ਬੰਦੇ ਨੇ ਜਿਹੜੇ ਅੱਜ ਤੱਕ ਸਾਡੀ ਪੁੱਛ ਰਿਸ਼ਤੇ ਵਿੱਚ ਆਏ ਨੇ ਇਹਨਾਂ ਨੇ ਪੰਜਾਬ ਦੇ ਵਿੱਚ ਤਕਰੀਬਨ 100 ਦਿਨ ਰਏ ਇਹਨਾਂ ਨੇ ਦੁਕਾਨਾਂ ਦੇ ਅਲੱਗ-ਅਲੱਗ ਥਾਵਾਂ ਦੇ ਵਿੱਚ ਜਿਹੜੇ ਛੱਡ ਤੋੜ ਕੇ ਇਹਨਾਂ ਨੇ ਚੋਰੀਆਂ ਦੇਤੀਆਂ ਇਹ ਅਲੱਗ-ਅਲੱਗ ਜ਼ਿਲ੍ਹਿਆਂ ਦਾ ਜਿਹੜਾ ਸਾਡੇ ਕੋਲ ਮੇਰਵਾ ਹੈ ਅਜੇ ਤੱਕ ਜਿਹੜਾ ਅਸੀਂ ਗੱਲਬਾਤ ਲਈਏ ਛੜਨ ਟੁੱਟਣ ਦੀ ਇਸ ਮੈਗਲੋ ਜਿਹੜੀਆਂ ਵਾਰਦਾਤਾ ਕੀਤੀਆਂ ਗਈਆਂ ਨੇ 32 ਐਫਆਰ ਸਾਨੂੰ ਜਿਹੜੀਆਂ ਮਿਲੀਆਂ ਨੇ ਜਿਨ੍ਹਾਂ ਦੇ ਵਿੱਚ ਇਹਨਾਂ ਬੰਦਿਆਂ ਨੇ ਵਾਰਦਾਤਾ ਕੀਤੀਆਂ ਇਸ ਤੋਂ ਸਿਵਾਏ ਕਈ ਲੋਕਾਂ ਨੇ ਪੁਲਿਸ ਸਟੇਸ਼ਨਾਂ ਦੇ ਵਿੱਚ ਰਿਪੋਰਟ ਹੀ ਨਹੀਂ ਕਰਾਈ ਜਿੱਦਾਂ ਕਿ ਸਮਾਨ ਥੋੜਾ ਗਿਆ ਹੈ ਉਹ ਵੀ ਜਦੋਂ ਮੀਡੀਆ ਲਈ ਪਤਾ ਚੱਲੇਗਾ ਕਿ ਉਹ ਕੀ ਲੋਕ ਕਰਦੇ ਆ ਕੇ ਸਮੰਦਰ ਥਾੜਿਆਂ ਨੂੰ ਤੇ ਸਮੰਦਰ ਤੇ ਜਿਹੜਿਆਂ ਨੂੰ ਦੱਸੂਗੇ ਕਿ ਕਿੱਥੇ ਕਿੱਥੇ ਇਹਨਾਂ ਨੇ ਬੰਦਿਆਂ ਨੇ ਮਾਰਦਾ ਤਾਂ ਕੀਤੀਆਂ ਨੇ ਇਹਨਾਂ ਦੀ ਮੋਟਰ ਸੁਪਰੰਡੀ ਇਹ ਸੀ ਇਹਨਾਂ ਨੇ ਸਵਿਫਟ ਕਾਰ ਰੱਖੀ ਸੀ ਜਿਹੜਾ ਰਵੀ ਨਾਮ ਦਾ ਬੰਦਾ ਹੈ ਇਹ ਸਵਿਫਟ ਕਾਰ ਦੇ ਇਹਨਾਂ ਨੇ ਝਾੜੀ ਨੰਬਰ ਲਗ ਲਗ ਬਣਾ ਕੇ ਰੱਖੇ ਨੇ ਇਹਨਾਂ ਕੋਲ ਉਹ ਸਰਾ ਸਜੋਸਮਾਨੇ ਜਿਸ ਦੇ ਨਾਲ ਇਹ ਪਹਿਲਾ ਛੱਤ ਤੋੜਦੇ ਸੀ ਥੇਰ ਅੰਦਰੋਂ ਜਿਹੜੀ ਇਹਨਾਂ ਦੇ ਪੈਸੇ ਰੱਖਣ ਵਾਲਾ ਜਿਹੜਾ ਬੁਰਖ ਪਈ ਹੁੰਦੀ ਉਹਨੂੰ ਤੋੜਦੇ ਸੀ ਉਹਨੂੰ ਤੋੜ ਕੇ ਵਿੱਚ ਉਹਨਾਂ ਨੇ ਪੈਸੇ ਕਢਨੇ ਪੈਸੇ ਕੱਢ ਕੇ ਉਹ ਲੈ ਜਣਾ ਜਿੱਥੋਂ ਵੀ ਹੋਰੇ ਨਾਲ ਉਹ ਕੀਮਤੀ ਸਮਾਨ ਕੋਈ ਕਪੜਾ ਜਾਂ ਜਿਹੜੀ ਵੀ ਚੀਜ਼ ਮਿਲਣੀ ਉਹ ਆਪਣੀ ਗੱਡੀ 'ਚ ਰੱਖ ਲੈਦੇ ਸੀ ਇਹ ਬੰਦੇ ਪਹਿਲਾਂ ਆਪਣੀ ਰੈਕੀ ਕਰਦੇ ਆ ਰੈਕੀ ਕਰਨ ਤੋਂ ਬਾਅਦ ਉਹ ਵਾਰਦਾਤ ਨੂੰ ਜਾਣ ਦਿੰਦੇ ਆ ਤਾਂ ਕਿ ਜਿਹੜਾ ਇਹ ਅੱਗੇ ਨੰਬਰ ਗੜੀ ਦਾ ਚੈੱਕ ਕਰਕੇ ਨਿਕਲ ਜਾਂਦੇ ਸੀ ਤੇ ਇਹਨਾਂ ਨੇ ਤਕਰੀਬ ਜਿਹੜੇ ਪਰਚੇ ਇਹਨਾਂ ਦੇ ਦਰਜ ਹੋਏ ਨੇ ਸੰਗਰੂਰ ਚ ਪਾਜ ਹੋਏ ਨੇ ਬਰਨਾਲੇ ਦੇ ਵਿੱਚ ਚਾਰ ਬਰਨਾਲੇ ਚ ਦੋ ਨੇ ਪਟਿਆਲੇ ਦੇ ਚਾਰ ਨੇ ਬਠਿੰਡੇ ਦੇ ਦੋ ਝਾਖੌਰ ਤੇ ਹੁਮਲੇਕੋਟ ਨੇ ਚ ਦੋ ਰੋਪੜ ਦੇ ਵਿੱਚ ਤਿੰਨ ਤੇ ਖੰਨੇ ਦੇ ਵਿੱਚ ਤਿੰਨ ਨੇ ਨਵਾਂ ਸ਼ਹਿਰ ਇੱਕ ਫਾਗੜ ਸਾਹਿਬ ਇੱਕ ਕਪੂਰਥਾਲੇ ਦੇ ਤਿੰਨ ਜਿਲੰਦਰ ਦਿਹਾਤੀ ਦੇ ਕਹਤੇ ਜਿਲੰਦਰ ਕਮਿਸ਼ਨਰ ਚ ਚਾਹ ਕੁੱਲ 32 ਐਫ ਆਈ ਆਰ ਦਾ ਜਿਹੜਾ ਸਾਨੂੰ ਪਤਾ ਲੱਗਾ ਜਿਹੜੀਆਂ ਨਾਲ ਦੇ ਉੱਤੇ ਰਜਿਸਟਰ ਹੋਈਆਂ ਨੇ ਐਸ ਐਸ ਪੀ ਸਰੂਪ ਸਰਦਾਰ ਸਰਪਾਚਨ ਚੈਲ ਵੱਲੋਂ ਆਪਣੇ ਐਸ ਪੀ ਬੀ ਦੀ ਨਿਗਰਾਨੀ ਝੜ ਜਿਹੜੀ ਇੱਕ ਟੀਮ ਬਣਾਈ ਸੀ ਇਹਨਾਂ ਮਧਿਆ ਨੂੰ ਫੜਨੇ ਤੇ ਜੀ ਐਸਪੈਕਟਰ ਨਾਲ ਸੰਬੰਧਿਤ ਡੀ ਐਸ ਪੀ ਡੀ ਨਾਲ ਸਬੰਧਤ ਜਨ ਡੀ ਐਸ ਪੀ ਸਾਰਿਆਂ ਨੇ ਸੀ ਸੀ ਟੀ ਵੀ ਦੇ ਫੁਟੇ ਲਾਈ ਹੁਣ ਸਾਡੇ ਟੈਕਨੀਕਲ ਤਰੀਕੇ ਨਾਲ ਜਿਹੜੇ ਅਸੀਂ ਇਹਨਾਂ ਬੰਦਿਆਂ ਨੂੰ ਗ੍ਰਿਫਤਾਰ ਕੀਤਾ ਔਰ ਅਗੇ ਫਰਦਰ ਇਹਨਾਂ ਤੋਂ ਪੁੱਛ ਕੇ ਜਾਂਚ ਜਿਉਂ ਹੋਰ ਕਰਾਂਗੇ ਕਿ ਇਹਨਾਂ ਨੇ ਕਿਹੜੀਆਂ-ਕਿਹੜੀਆਂ ਜੜੀਆਂ ਵਾਰਦਾਤਾਂ ਕੀਤੀਆਂ ਨੇ ਜਿਹੜਾ ਰਵੀ ਇਹ ਪੁੱਤਰ ਸੋਨ ਸਿੰਘ ਇਹ ਸਿੱਟੀ ਬੁਲਿਹਪੁਰ ਦਾ ਰਹਿਣ ਵਾਲਾ ਹੈ ਇਹਦੇ ਤੇ 17 ਮੁਕਦਮਿਆਂ ਦੀ ਅਜੇ ਇਹਦੇ ਤੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਕਰਨਪ ਵੀਰ ਸਿੰਘ ਇਹਦੇ ਤੇ 14 ਨੇ ਮੁਕਦਮੇ ਜਗਸੀਰ ਸਿੰਘ ਤੇ 4 ਨੇ ਇਹਨਾਂ ਸਾਰਿਆਂ ਤੋਂ ਜਿਹੜੀ ਇਹ ਕੁਛ ਕੁ ਜਿਵੇਂ ਜਿਵੇਂ ਆ ਰਹੀ ਹੈ ਸਾਹਮਣੇ ਉਹ ਤੁਹਾਨੂੰ ਦੱਸੀ ਚਲਾਂਗੇ ਇਹ ਚਾਰ ਬੰਦੇ ਜਿਹੜਾ ਨਵੀ ਹੈ ਇਹ ਮੇਨ ਸਰਗਨਾ ਪੈਂਤੀ ਸਾਲ ਦਾ ਛੇ ਇੱਕ ਕਰੰਗੀ ਨੇ ਜਿਹੜਾ 37 ਸਾਲ ਦਾ ਹੈ ਪੰਮੀ ਭੇੜ ਹੈ ਤੇ ਜਿਹੜਾ ਜਗਸੀਰ ਹੈ ਇਹ 42 ਸਾਲ ਦਾ ਹੈ ਤੇ ਮਨੀ 25 ਸਾਲ ਦਾ ਹੈ ਸਾਰੇ ਹੀ ਆਂਪੜ ਨੇ ਸਾਰੇ ਹੀ ਆਂਪੜ ਦੇ ਨੇ ਚਲੇ ਨੇ ਤੇ ਫੋਲਪੁਰ ਦੇ ਨੇ ਇਹਨਾਂ ਤੋਂ ਅਸੀਂ ਅੱਗੇ ਹੋਰ ਇਨਵੈਸਟਮੈਂਟਾਂ ਦੀ ਪ੍ਰੋਪਰ ਕਾਨੂੰਨੀ ਪੁਚਪੈਸ਼ ਕਰਾਣੀ ਜਿਹੜਾ ਮੌਰੀ ਏ ਇਹ ਕੀ ਕਰਦਾ ਹੈ ਕਿ ਜਿੰਨੇ ਵੀ ਪੈਸੇ ਇਹ ਹੁੰਦੇ ਨੇ ਆਪਦੀ ਅੱਗੇ ਟੀਮ ਨੂੰ ਹਰ ਇੱਕ ਬੰਦੇ ਨੂੰ ਸਤ ਤੋਂ 10000 ਰੁਪਈਆ ਇਹਦੇ ਬਣ ਜਾਂਦਾ ਸੀ ਜਿਹੜੀ ਜਿਹੜੀ ਇਹਨਾਂ ਉਹ ਵਾਪਰ ਕਰਨੀ ਤੇ ਬਾਕੀ ਪੈਸੇ ਆਪਣੇ ਕੋਲ ਰੱਖਦਾ ਸੀ ਇਹਨਾਂ ਨੇ ਬਹੁਤੇ ਪੈਸੇ ਇੰਨੇ ਆਪਣੀ ਵਾਈਫ ਦੇ ਨਾਂ ਤੇ ਲਗ ਲਗ ਘਰ ਤੇ ਜਿਹੜੇ ਇਹਨਾਂ ਨੇ ਵੇਚੇ ਜਮਾ ਕਰਾਇਆ ਸੀ ਤੇ ਇਸ ਤੋਂ ਸਵਾਇਆ ਇਹਨੇ ਆਪਣੇ ਭਰਾ ਦੇ ਨਾਂ ਜਿਹਦਾ ਨਾਮ ਹੈਗਾ ਸੋਮੇ ਤੋਂ ਜੋ ਮਿੱਕਰ ਬਿਓਨੀ ਉਹਦੇ ਨਾਂ ਦੇ ਉੱਤੇ ਕਿਨੇ ਇੱਕ ਫੂਠੀ ਵੀ ਬੁਲਵਾਈ ਹੋਈ ਹੋਈ ਪਰ ਉਹ ਦੇਰ ਦੇ ਵਿੱਚ ਪੰਦਾ ਮੁੰਡੇ ਤੇ ਵੀ ਕਈ ਪਰਚੇ दर्ज ਹੋਏ ਨੇ ਬੈਸਿਕਲੀ ਜਿਹੜੀ ਇਹਦਾ ਦੀ ਬੈਕਗ੍ਰਾਉਂਡ ਹੈਗੀ ਹੈ ਕ੍ਰਿਮੀਨਲ ਬੈਕਗ੍ਰਾਉਂਡ ਹੈ ਇਸ ਸਾਰੇ ਪਰਿਵਾਰ ਦੀ ਔਰ ਇਹਨਾਂ ਨੇ ਹੋਰ ਕਿੰਨੇ-ਕਿੰਨੇ ਅਕਾਊਂਟ ਖਰਾਏ ਨੇ ਕਿਥੇ-ਕਿਥੇ ਪੈਸੇ ਜਮ੍ਹਾਂ ਕਰਾਏ ਨੇ ਦਿਨੇ ਚੱਗੇ ਰਿਸਰਚਿੰਗ ਕਰਦੇ ਆ ਤੇ ਹੁਣ ਇਹਨਾਂ ਨੇ ਇਹ ਕੀ ਕੀਤਾ ਹੈ ਕਿ ਜਿਹੜੇ ਸਿੱਕੇ ਨੇ ਇੰਡੀਅਨ ਕਰੰਸੀ ਦੇ ਉਹ 75 ਕਿਲੋ ਦੇ ਨੇੜੇ ਜਿਹੜੇ ਹੈ ਨੇ ਉਹ ਵੀ ਅਸੀਂ ਇਹਨਾਂ ਤੋਂ ਰਕਬਰ ਕੀਤੇ ਨੇ ਮਤਲਬ ਤੁਸੀਂ ਇਹ ਲਾਉਂ ਵੀ ਆ ਨਾ ਸਿੱਕਿਆਂ ਤੋਂ ਲੈ ਕੇ ਤੇ ਪੈਸੇ ਜਿੰਨੇ ਵੀ ਵੱਡੇ ਨੋਟਾਂ ਤਾਂ ਇਹਨਾਂ ਨੂੰ ਲਦੇ ਸੀ ਇਹ ਸਾਰੇ ਦੇ ਸਾਰੇ ਚੋਰੀ ਕਰਕੇ ਲੈ ਜਾਂਦੇ ਸੀ ਲੇਕਰ ਕਿਸੇ ਛੋਬ ਦੇ ਵਿੱਚ ਕੋਈ ਕਿਤੇ ਉਹ ਬੋਰਡ ਪਿਆ ਹੈ ਜਾਂ ਕਿਤੇ ਕੋ ਕਪੜਾ ਪਿਆ ਹੈ ਚੰਗਾ ਜਿਹੜਾ ਇਹਨਾਂ ਦਾ ਸੌਖਾ ਗੱਡੀ ਦੇ ਵਿੱਚ ਆ ਸਕਦਾ ਸੀ ਇਹ ਉਹਨਾਂ ਨੇ ਸਾਰੇ ਜਿਹੜੇ ਅਸੀਂ ਹੌਲੀ ਹੌਲੀ ਇਹਨਾਂ ਤੋਂ ਕਬਰ ਕਰਾਂਗੇ ਇਹ ਅਲੱਗ-ਅਲੱਗ ਮਕੰਮਿਆਂ ਦੇ ਵਿੱਚ ਇਹਨਾਂ ਦਾ ਪ੍ਰੋਡਕਸ਼ਨ ਲੈ ਕੇ ਅੱਗੇ ਉਹ ਫਰਜ਼ ਅਸੀਂ ਕੁਝ ਕੁ ਨਾਲ ਕਰਾਂਗੇ ਤੇ ਇਹ ਨਾਲ ਨਾਲ ਹੋਰ ਵੀ ਕੋਈ ਸਾਥੀ ਕਿਹੜੇ-ਕਿਹੜੇ ਨੇ ਅੱਗੇ ਹੁਣ ਤਾਂ ਬੇਸਿਕਲੀ ਅਸੀਂ ਜਿਹੜੇ ਚਾਰ ਗ੍ਰਫਤਾਰ ਕੀਤੇ ਨੇ ਉਹ ਵੀ ਜਿਹੜੇ ਨਾਗਰਨਾ ਦੇ ਗੈਂਗ ਦੇ ਮੈਂਬਰਸ ਆ ਇਹ ਨੇ ਉਹ ਕਿਹੜੇ ਨੇ ਉਹਨਾਂ ਨੂੰ ਵੀ ਅਸੀਂ ਜਿਹੜਾ ਗ੍ਰਿਫਤਾਰ ਕਰਾਂਗੇ ਬਾਕੀ ਦਾ ਤੋਂ ਜਿਹੜਾ ਸਾਰੋ ਸਮਾਨ ਜਿਹੜਾ ਫੜਿਆ ਇਹਨਾਂ ਤੋਂ ਸਿੱਕੇ ਫੜੇ ਨੇ ਇਹਨਾਂ ਤੋਂ ਚਾਹੀ ਨੰਬਰ ਪਲੇਟਸ ਫੜਿਆ ਨੇ ਕਢਿੰਦੇ ਲਾਉਂਦੀਆਂ ਸਪੀਡ ਘਰ ਤੇ ਜਿਹੜੇ ਲਾਉਂਦੇ ਨੇ ਉਹ ਸਾਰੇ ਦਾ ਸਾਰਾ ਅਸੀਂ ਕਵਰ ਕਰ ਲਿਆ ਇਹਨਾਂ ਤੋਂ ਤੇ ਹੋਰ ਅੱਗੇ ਫਰਜ਼ ਸਾਡੀ ਟੀਮ ਜਿਹੜੀ ਹੈ ਕੁਝ ਕੁਝ ਕਹਿ